ਦੋਸਤੋ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਸੀਗੇ ਮੌੜ ਬੱਕਰਾ ਮੰਡੀ ਤੇ ਬਾਈ ਡੌਗੀ ਲੈ ਕੇ ਆਏ ਤੇ ਆਪਾਂ ਕਰਦੇ ਆ ਗੱਲਬਾਤ ਕਿਹੜੀ ਕਿਹੜੀ ਨਸਲ ਦੇ ਆ। ਵੀਰ ਤਾਂ ਇੱਧਰ ਬੈਠੇ ਆ, ਇੱਕ ਬਾਈ ਜੀ ਦੀ ਗੋਦੀ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਕੀ ਨਾਂ ਜੀ ਆਪਣਾ?
ਬਾਈ ਮੇਰਾ ਨਾਮ ਮਨਪ੍ਰੀਤ ਸਿੰਘ ਆ ਬਾਈ।
ਪਿੰਡ ਜੀ ਆਪਣਾ?
ਪਿੰਡ ਮੈਸਰਖਾਨਾ ਬਾਈ।
ਮਾਈਸਰਖਾਨਾ, ਜ਼ਿਲ੍ਹਾ ਜੀ?
ਜ਼ਿਲ੍ਹਾ ਬਠਿੰਡਾ ਬਾਈ।
ਜ਼ਿਲ੍ਹਾ ਬਠਿੰਡਾ ਜੀ। ਠੀਕ ਹੈ ਜੀ। ਬਾਈ ਜੀ ਇਹ ਡੌਗੀ ਥੋੜੀ ਜਾਣਕਾਰੀ ਦਿਓ ਜੀ।
ਬਾਈ ਪਪੇਰੀਅਨ ਨਸਲ ਹੈ ਇਹਦੀ। ਤੇ ਆਪਣੇ ਕੋਲੇ ਮਤਲਬ ਘਰ ਦੇ ਬਰੀਡ ਬਰੀਡ ਹੈ ਇਹ ਸਾਰੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਮੇਲ ਫੀਮੇਲ ਆਪਣੇ ਕੋਲੇ ਸਾਰੇ ਅਵੇਲੇਬਲ ਮਿਲਦੇ ਹੈਗੇ।
ਠੀਕ ਹੈ ਜੀ।
ਹਾਂ, ਤੇ ਇਹ ਵੀ ਆਪਣੇ ਕੋਲੇ ਨਾਲ ਇਹ ਕਲਚਰ ਪੋਮ ਆਗੇ।
ਕਲਚਰ ਪੰਪ ਜੀ।
ਹਾਂ, ਤੇ ਇਹ ਵੀ ਆਪਣੇ ਘਰ ਦੀ ਬਰੀਡ ਹੀ ਹੈ ਬਈ ਇਹ।
ਠੀਕ ਹੈ ਜੀ। ਠੀਕ ਹੈ ਜੀ। ਇਹ ਕਿੰਨੇ ਟਾਈਮ ਦਾ ਡੌਗੀ ਜੀ?
ਹਾਂ, ਇਹ ਬਈ ਦੋ ਮਹੀਨੇ ਛਪੰਜਾ ਕੁ ਦਿਨਾਂ ਦਾ ਇਹ।
ਦੋ ਮਹੀਨੇ ਛਪੰਜਾ ਦਿਨਾਂ ਦਾ ਜੀ।
ਹਾਂ, ਛਪੰਜਾ ਕੁ ਦਿਨਾਂ ਦਾ।
ਕੀ ਕੀ ਡਿਮਾਂਡ ਆਈ ਇਹਦੀ?
ਇਹਦੇ ਬਈ ਪੰਜ ਹਜ਼ਾਰ ਰੁਪਿਆ।
ਪੰਜ ਹਜ਼ਾਰ ਜੀ।
ਹਾਂ, ਤੇ ਹੋਰ ਆਪਾਂ ਬਈ ਘਰੇ ਮਨ ਬਰੀਡਰ ਜਿਵੇਂ ਬੱਕਰਾ ਵੀ ਰੱਖਿਆ ਹੋਇਆ ਹੈਗਾ, ਅਗਲੇ ਵੀ ਹਾਂ ਮੂਹਰੇ ਤਿਆਰ ਕਰ ਦਾਂਗੇ ਆਪਾਂ ਹਨਾ।
ਠੀਕ ਹੈ ਜੀ। ਠੀਕ ਹੈ ਜੀ। ਜੀ।
ਹਾਂ, ਬੀਟਲ ਨਾਲ ਹਲਾ ਪੂਰੀ ਵਧੀਆ।
ਠੀਕ ਹੈ ਜੀ।
ਹਾਂ
ਠੀਕ ਹੈ। ਜਿਹੜੇ ਇਹ ਆਪਣੇ ਟੋਕਰੀ 'ਚ ਪਏ ਜੀ ਬੱਚੇ, ਇਹਨਾਂ ਦਾ ਕੀ ਰੇਟ ਹੈ ਜੀ?
ਹਾਂਜੀ, ਇਹ ਬਈ ਮੇਲ ਹੈਗਾ ਪਚੱਤਰ ਸੌ ਦਾ, ਫੀਮੇਲ ਪੈਂਹਠ ਸੌ ਦੀ।
ਮੇਲ ਤੇ ਫੀਮੇਲ ਆ ਜੀ ਆਪਣੇ ਕੋਲ ਦੋਨੇ ਇਹ। ਠੀਕ ਹੈ ਜੀ।
ਹਾਂ, ਦੋਨੇ ਇਹ
ਜੋੜੀ ਦਾ ਕਿੰਨਾ ਜੀ ਦੋਨਾਂ ਦਾ ਜੀ?
ਜੋੜੀ ਆ ਦੋਨੋਂ ਦਾ ਇਹ ਹੋ ਗਿਆ ਹੈ ਗਿਆਰਾਂ ਹਜ਼ਾਰ।
ਗਿਆਰਾਂ ਹਜ਼ਾਰ ਜੀ। ਠੀਕ ਹੈ ਜੀ। ਬਾਈ ਜੀ ਆਪਣੇ ਕੋਲੇ ਜੇ ਬਾਈ ਚਾਂਸ ਕੋਈ ਘਰੇ ਵੀ ਆਵੇ ਬਾਈ ਲੈਣ ਵਾਸਤੇ ਆਪਾਂ ਦੇ ਦਾਂਗੇ।
ਹਾਂਜੀ ਹਾਂਜੀ, ਦੇ ਦਾਂਗੇ ਜੀ। ਕੋਈ
ਠੀਕ ਹੈ। ਇੱਕ ਮੈਨੂੰ ਹੋਰ ਗੱਲ ਦੱਸੋ, ਤੁਸੀਂ ਆਈ ਮੰਡੀ ਆਉਣੀ ਹੈ ਜੀ?
ਆਏ ਮੰਡੀ ਬਈ ਆਉਣੇ ਆ ਆਪਾਂ ਇੱਥੇ।
ਠੀਕ ਹੈ ਜੀ। ਲਓ ਬਾਈ ਜੀ, ਬਾਈ ਜੀ ਆਈ ਮੰਡੀ ਤੇ ਆਉਂਦੇ ਹੈਗੇ। ਕਈ ਵੀਰਾਂ ਦੇ ਕਮੈਂਟ ਆਏ ਸੀ ਵੀ ਡੌਗੀ ਆਉਂਦੇ ਆ ਮੰਡੀ ਤੇ। ਹਾਂਜੀ ਬਾਈ ਜੀ, ਡੌਗੀ ਆਉਂਦੇ ਆ।